ਹੈ। ਚੋਰੀ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰੀ ਹੋਈ ਸੀ ਇਸ ਨੌਜਵਾਨ ਦੀ। ਪਰਿਵਾਰਕ ਮੈਂਬਰਾਂ ਦਾ ਪੁਲਿਸ ਦੇ ਉੱਤੇ ਇਲਜ਼ਾਮ ਹੈ ਕਿ ਪੁਲਿਸ ਨੇ ਕੁੱਟਮਾਰ ਕੀਤੀ ਔਰ ਕੁੱਟਮਾਰ ਦੀ ਵਜ੍ਹਾ ਦੇ ਨਾਲ ਹੀ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਪਰਿਵਾਰ ਇਲਜ਼ਾਮ ਲਗਾ ਰਿਹਾ ਹੈ। ਇਲਜ਼ਾਮਾਂ ਤੋਂ ਬਾਅਦ ਮੌਤ ਦੀ ਜਾਂਚ ਦੇ ਆਦੇਸ਼ ਜ਼ਰੂਰ ਦੇ ਦਿੱਤੇ ਗਏ ਨੇ, ਪਰ ਜੇਕਰ ਇਸ ਪੂਰੇ ਮਾਮਲੇ ਨੂੰ ਸਮਝਿਆ ਜਾਵੇ ਤਾਂ ਬਠਿੰਡਾ ਕੈਂਟ ਥਾਣੇ ਦੇ ਵਿੱਚ ਚੋਰੀ ਦੇ ਇਲਜ਼ਾਮਾਂ ਦੇ ਵਿੱਚ ਇੱਕ ਸ਼ਖਸ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਥਾਣੇ ਦੇ ਵਿੱਚ ਕਿਹਾ ਜਾ ਰਿਹਾ ਕਿ ਮੌਤ ਹੋ ਗਈ। ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਜਿਸ ਨੌਜਵਾਨ ਦੀ ਮੌਤ ਹੋਈ ਹੈ ਔਰ ਪਰਿਵਾਰ ਦਾ ਇਲਜ਼ਾਮ ਹੈ ਕਿ ਥਾਣੇ ਦੇ ਵਿੱਚ ਕੁੱਟਮਾਰ ਬੇਇੰਤਹਾ ਕੀਤੀ ਗਈ, ਇਸ ਕਰਕੇ ਇਸ ਨੌਜਵਾਨ ਦੀ ਜਾਨ ਚਲੀ ਗਈ। ਤਾਂ ਪੁਲਿਸ ਸਵਾਲਾਂ ਦੇ ਕਟਹਿਰੇ ਦੇ ਵਿੱਚ ਹੈ। ਇਸ ਸਭ ਦੇ ਵਿਚਾਲੇ, ਜਾਂਚ ਦੇ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਮੌਤ ਦੀ ਖਬਰ ਦੇ ਇਲਜ਼ਾਮਾਂ ਦੇ ਵਿਚਾਲੇ ਜਾਂਚ ਦੇ ਆਦੇਸ਼ ਦਿੱਤੇ ਗਏ ਨੇ। ਬਠਿੰਡਾ ਤੋਂ ਸੂਰਜ ਪਾਨ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ। ਸੂਰਜ, ਸਮਝਣਾ ਚਾਹਾਂਗੇ ਪੂਰਾ ਮਾਮਲਾ ਹੈ ਕੀ? ਮੈਂ ਸੂਰਜ ਦਾ ਦੁਬਾਰਾ ਰੁਖ ਕਰਾਂਗਾ, ਸਾਡੇ ਨਾਲ ਜੁੜਨਗੇ ਉਹ। ਬਹੁਤ ਅਹਿਮ ਇਸ ਕਰਕੇ ਹੋ ਜਾਂਦਾ ਹੈ ਕਿਉਂਕਿ ਥਾਣੇ ਦੇ ਅੰਦਰ ਮੌਤ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਚੋਰੀ ਦੇ ਇਲਜ਼ਾਮਾਂ ਦੇ ਵਿੱਚ ਇਸ ਨੌਜਵਾਨ ਦੇ ਨਾਲ ਬਹੁਤ ਬੁਰੇ ਤਰੀਕੇ ਨਾਲ ਕੁੱਟਮਾਰ ਪੁਲਿਸ ਦੇ ਵੱਲੋਂ ਕਰ ਦਿੱਤੀ ਗਈ, ਕਿ ਥਾਣੇ ਦੇ ਅੰਦਰ ਗੈਰ ਮਨੁੱਖੀ ਕੋਈ ਤਸ਼ੱਦਦ ਕਰ ਦਿੱਤਾ ਗਿਆ, ਕੋਈ ਤਸ਼ੱਦਦ ਦੀ ਇੰਤਹਾ ਕਰ ਦਿੱਤੀ ਗਈ। ਖੈਰ, ਇਹ ਜਾਂਚ ਦਾ ਵਿਸ਼ਾ ਹੈ ਕਿਉਂਕਿ ਪਰਿਵਾਰ ਦੇ ਵੱਲੋਂ ਇਲਜ਼ਾਮ ਇਹੋ ਲਗਾਏ ਜਾ ਰਹੇ ਨੇ ਕਿ ਕੁੱਟਮਾਰ ਕੀਤੀ ਗਈ, ਤਸ਼ੱਦਦ ਕੀਤੀ ਗਈ, ਇਸ ਕਰਕੇ ਇਸ ਨੌਜਵਾਨ ਦੀ ਥਾਣੇ ਦੇ ਅੰਦਰ ਮੌਤ ਹੋ ਗਈ। ਤਾਂ ਹੁਣ ਸਵਾਲ ਜ਼ਰੂਰ ਹੈ ਕਿ ਆਖਿਰ ਮੌਤ ਦਾ ਅਸਲ ਸੱਚ ਸਾਹਮਣੇ ਆ ਸਕੇਗਾ? ਨੌਜਵਾਨ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਲਜ਼ਾਮ ਇਸ ਦੇ ਉੱਤੇ ਚੋਰੀ ਦੇ ਲੱਗੇ ਸੀ ਔਰ ਚੋਰੀ ਦੇ ਇਲਜ਼ਾਮਾਂ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਬਠਿੰਡਾ ਕੈਂਟ ਥਾਣੇ ਦੀ ਪੁਲਿਸ ਦੇ ਵੱਲੋਂ ਤੇ ਉਸ ਤੋਂ ਬਾਅਦ ਇਸ ਸ਼ਖਸ ਦੀ ਮੌਤ ਹੋ ਗਈ। ਰੁਖ ਕਰਦੇ ਹਾਂ, ਸੂਰਜ ਪਾਨ ਸਾਡੇ ਨਾਲ ਨੇ। ਸੂਰਜ, ਕੀ ਕੋਈ ਜਾਣਕਾਰੀ ਇਸ ਪੂਰੇ ਮਾਮਲੇ ਦੇ ਵਿੱਚ, ਕਦੋਂ ਗ੍ਰਿਫਤਾਰੀ ਹੋਈ ਸੀ, ਕਦੋਂ ਮੌਤ ਹੋਈ ਹੈ, ਕਿ ਇਹ ਕਲੀਅਰ ਹੋ ਗਿਆ ਕਿ ਹਾਂ ਥਾਣੇ ਦੇ ਅੰਦਰ ਹੀ ਮੌਤ ਹੋਈ ਹੈ?
ਦੇਖੋ, ਜੇ ਇਸ ਮਾਮਲੇ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਡੇ ਸਾਹਮਣੇ ਆ ਰਹੀ ਹੈ ਕਿ ਇਸ ਪਰਸਨ ਦੇ ਉੱਤੇ ਐਲੀਗੇਸ਼ਨ ਸੀ ਕਿ ਚੋਰੀ ਦਾ ਮਾਮਲਾ ਸੀ, ਤਿੰਨ ਸੌ ਉਨਾਸੀ ਬੀ ਦੀ ਐਫ ਆਈ ਆਰ ਦਰਜ ਹੋਈ ਸੀ। ਮਾਮਲਾ ਬੇਸ਼ੱਕ ਪੁਰਾਣਾ ਸੀ, ਪਰ ਗ੍ਰਿਫਤਾਰੀ ਹੈ ਉਸ ਦੀ ਅੱਜ ਹੁੰਦੀ ਹੈ। ਅੱਜ ਗ੍ਰਿਫਤਾਰ ਕੀਤਾ ਜਾਂਦਾ ਹੈ। ਕੱਲ ਪਰਿਵਾਰ ਦੇ ਮੁਤਾਬਕ ਇਸ ਨੂੰ ਘਰੋਂ ਲੈ ਕੇ ਪੁਲਿਸ ਆਉਂਦੀ ਹੈ, ਉਸ ਤੋਂ ਬਾਅਦ ਇਸ ਨੂੰ ਲੌਕਅਪ ਦੇ ਵਿੱਚ ਬੰਦ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਦੇ ਐਲੀਗੇਸ਼ਨ ਪਰਿਵਾਰ ਲਾ ਰਿਹਾ, ਪਰਿਵਾਰ ਕਹਿੰਦਾ ਕਿ ਜਦੋਂ ਅਸੀਂ ਮਿਲਣ ਆਏ ਸੀ ਤਾਂ ਇਸ ਬੰਦੇ ਤੋਂ ਪ੍ਰੋਪਰ ਚੱਲਿਆ ਵੀ ਨਹੀਂ ਜਾ ਰਿਹਾ ਸੀ, ਲੰਗੜਾ ਕੇ ਤੁਰ ਰਿਹਾ ਸੀ, ਸਰੀਰ ਦੇ ਉੱਪਰ ਨਿਸ਼ਾਨ ਸੀ। ਬੇਸ਼ੱਕ ਇਹ ਐਲੀਗੇਸ਼ਨ ਹੋਣ, ਬੇਸ਼ੱਕ ਇਹ ਗੱਲ ਸਹੀ ਹੋਵੇ, ਪਰ ਇਸ ਪੂਰੇ ਮਾਮਲੇ ਦੀ ਜਾਂਚ ਹੈ ਉਹ ਜੁਡੀਸ਼ੀਅਲ ਇਨਕੁਆਇਰੀ ਸ਼ੁਰੂ ਹੋ ਗਈ ਹੈ। ਜੱਜ ਸਾਹਿਬਾਨ ਇੱਥੇ ਪੁਲਿਸ ਥਾਣੇ ਦੇ ਵਿੱਚ ਆਏ ਸੀ, ਬਕਾਇਦਾ ਲੌਕਅਪ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਉਹਨਾਂ ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਪਰ ਹੁਣ ਤੱਕ ਦੀ ਜਾਣਕਾਰੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਹੋ ਸਕਦਾ ਹੈ ਹਾਰਟ ਅਟੈਕ ਦੇ ਨਾਲ ਇਸ ਬੱਚੇ ਦੀ ਮੌਤ ਹੋਈ ਹੋਵੇ, ਜਿਸ ਦੀ ਉਮਰ ਪੱਚੀ ਸਾਲ ਦੱਸੀ ਜਾ ਰਹੀ ਹੈ। ਪਰ ਕਿਤੇ ਨਾ ਕਿਤੇ ਜਾ ਕੇ ਸਵਾਲਾਂ ਦੇ ਕਟਹਿਰੇ ਦੇ ਵਿੱਚ bathinda police ਹੈ, ਕਿਉਂਕਿ bathinda police ਦੇ ਉੱਪਰ ਐਲੀਗੇਸ਼ਨ ਇਹ ਲੱਗ ਰਹੇ ਨੇ ਕਿ ਇਸ ਦੀ ਕੁੱਟਮਾਰ ਹੋਈ ਹੈ। ਹਾਲਾਂਕਿ ਇਸ ਨੂੰ ਕਹਿਣਾ ਜਲਦਬਾਜ਼ੀ ਹੋਏਗਾ ਕਿ ਮੌਤ ਦੇ ਕਾਰਨ ਕੀ ਨੇ। ਇੱਕ ਜੁਡੀਸ਼ੀਅਲ ਇਨਕੁਆਇਰੀ ਇੱਕ ਪਾਸੇ ਹੋ ਰਹੀ ਹੈ, ਦੂਸਰੇ ਪਾਸੇ ਡਾਕਟਰਾਂ ਦਾ ਪੈਨਲ ਹੈ ਬੱਚੇ ਦੀ ਬਾਡੀ ਦਾ ਪੋਸਟਮਾਰਟਮ ਕਰੇਗਾ। ਉਸ ਪੋਸਟਮਾਰਟਮ ਦੇ ਵਿੱਚ ਆਖਿਰਕਾਰ ਮੌਤ ਦੀ ਕਾਰਨ ਕੀ ਸੀ, ਕਿਸ ਵਜ੍ਹਾ ਮੌਤ ਹੋਈ ਹੈ, ਕੀ ਇਹ ਹਾਰਟ ਅਟੈਕ ਹੈ, ਕੀ ਇਹ ਕੁੱਟਮਾਰ ਦੇ ਨਾਲ ਇਸ ਦੀ ਮੌਤ ਹੋਈ ਹੈ, ਫਿਲਹਾਲ ਇਹ ਚੀਜ਼ਾਂ ਸਾਫ਼ ਹੋ ਜਾਣੀਆਂ ਨੇ।
ਜੀ
ਇੱਕ ਪਾਸੇ ਜੁਡੀਸ਼ੀਅਲ ਇਨਕੁਆਇਰੀ ਹੈ ਤੇ ਦੂਸਰੇ ਪਾਸੇ ਡਾਕਟਰਾਂ ਦਾ ਪੈਨਲ ਹੈ ਜਿਹੜਾ ਇਸ ਦਾ ਪੋਸਟਮਾਰਟਮ ਕਰੇਗਾ, ਪਰ ਜਿਹੜੇ ਐਲੀਗੇਸ਼ਨ ਪਰਿਵਾਰ ਵੱਲੋਂ ਲਾਏ ਜਾ ਰਹੇ ਨੇ ਕਿਤੇ ਨਾ ਕਿਤੇ ਗੰਭੀਰ ਨੇ, ਜਿਸ ਦੀ ਜਾਂਚ ਹੈ ਜਿਹੜੀ ਉਹ ਫਿਲਹਾਲ ਕੀਤੀ ਜਾ ਰਹੀ ਹੈ।
ਜੀ ਜੀ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਇੱਕ ਪੱਚੀ ਸਾਲ ਦੇ ਨੌਜਵਾਨ ਦੀ ਮੌਤ ਹੋ ਗਈ, ਚੋਰੀ ਦੇ ਉਸਦੇ ਉੱਤੇ ਇਲਜ਼ਾਮ ਲੱਗੇ ਸੀ। ਪਰਿਵਾਰ ਦਾ ਤਰਕ ਹੈ ਕਿ ਉਹ ਉਸ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ। ਖੈਰ, ਇਹ ਪੂਰੇ ਮਾਮਲੇ 'ਚ ਇਲਜ਼ਾਮ ਤਾਂ ਬਹੁਤ ਗੰਭੀਰ ਨੇ ਔਰ ਪੁਲਿਸ ਖਾਕੀ ਸਵਾਲਾਂ ਦੇ ਘੇਰੇ ਵਿੱਚ ਹੈ। ਹੁਣ ਪੋਸਟਮਾਰਟਮ ਰਿਪੋਰਟ ਤੇ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਆਖਿਰ ਸੱਚ ਹੈ ਕੀ।
ਇਹ ਤਾਂ ਜੀ ਪੁਲਿਸ ਵਾਲੇ ਕੱਲ ਚੱਕ ਲਏ ਤੜਕੇ, ਤੇ ਜਦੋਂ ਅਸੀਂ ਆਏ ਆ ਦੁਪਹਿਰੇ ਜੇ ਦੋ ਢਾਈ ਵਜੇ ਰੋਟੀ ਖਵਾ ਕੇ ਗਏ, ਚਾਹ ਪਾਣੀ ਪਿਆ ਕੇ ਗਏ ਆ, ਵਧੀਆ ਸੀ ਲੋਟ ਬਾਟ। ਤੇ ਜਦੋਂ ਉਹ ਲਿਆਂਦਾ ਨਾ ਉਹ, ਉਦੋਂ ਉਹ ਤੋਂ ਤੁਰਿਆ ਨਹੀਂ ਸੀ ਜਾਂਦਾ, ਇੰਨਾ ਕੁੱਟਿਆ ਸੀ। ਉਹ ਨਾ ਕੋਈ ਕਿਸੇ ਮੁੰਡੇ ਨਾਲ ਆ ਗਿਆ, ਉਹ ਮੁੰਡੇ ਨੇ ਦੇਣੀ ਸੀਗੀ ਮੋਬਾਇਲ ਆ ਉਹਦੇ ਵੀ ਲਿਆਜਣ ਨੂੰ, ਉਹ ਮੁੜ ਕੇ ਇਹ ਦੋਨੇ ਜਾਣੇ ਖੋਹਣ ਲੱਗ ਗਏ। ਖੋਹ ਕੇ ਤੇ ਚਾਰ ਪੰਜ ਵਰਿਆਂ ਦਾ ਕੇਸ ਹੈ।
ਤੁਹਾਡਾ ਕੀ ਲੱਗਦਾ ਮੁੰਡਾ?
ਮੁੰਡਾ ਮੇਰਾ ਭਤੀਜਾ ਮੈਂ ਹੀ ਪਾਲਿਆ ਸੀਗਾ।
ਕੀ ਲੱਗਦਾ ਫਿਰ ਕਿਸ ਤਰ੍ਹਾਂ ਇਹਦੀ ਮੌਤ ਹੋਈ ਹੈ?
ਇਹਨਾਂ ਨੇ ਪੁਲਿਸ ਵਾਲਿਆਂ ਨੇ ਕੁੱਟ ਕੇ ਮਾਰਿਆ।